1,25,000 ਦੀ ਕਾਰ, 1.25 ਲੱਖ ਦੀ।
1.25 ਲੱਖ, 1.25 ਲੱਖ ਰੁਪਈਆਂ ਦੀ ਇਨੋਵਾ ਤੇ ਅਲਾਏ ਕਾਰ ਨੂੰ ਪਏ ਹੋਏ ਨੇ। ਇਹ ਵੀ ਕਾਰ ਤੁਸੀਂ ਲੈ ਜਾ ਸਕਦੇ ਹੋ ਬਈ। 1, 2, 3, 4 ਤੇ 5, 5 scorpio ਕਾਰਾਂ।
2, 3, 4, 5, ਪੰਜਵੀਂ ਕਾਰ ਹੈਗੀ ਆ ਜੀ S10। ਸੋਚ ਕੇ ਬੰਦਾ ਆਉਂਦਾ ਵੀ ਆਪਾਂ ਨੇ scorpio ਲੈਣੀ ਆ, ਤਾਂ scorpio ਵਾਲਾ ਵੀਰਾ ਖਾਲੀ ਨਹੀਂ ਮੁੜਦਾ, ਕਿਉਂਕਿ ਆਪਣੇ ਕੋਲ ਵੈਰਾਈਟੀ ਹੈਗੀ ਆ, ਚੋਇਸ ਹੈਗੀ ਆ।
ਹਾਂ, ਹੂੰ ਹੂੰ ਵੈਰਾਈਟੀ ਆ।
ਤੇ ਅੱਗੇ ਖੜੀ ਆ ਵੈਂਟੋ, 3,25,000 ਦੀ ਆਫਰ ਤੁਹਾਡੇ ਪੇਜ ਤੇ, 3.25 ਲੱਖ ਦੀ, 13 ਮਾਡਲ।
ਹਾਂਜੀ ਹਾਂ, 3.25 ਲੱਖ ਰੁਪਏ ਦਾ ਬਾਈ, 3.25 ਲੱਖ ਰੁਪਏ ਚ 13 ਮਾਡਲ ਵੈਂਟੋ ਕਾਰ। ਮਾਰਕੀਟ 'ਚ ਬਹੁਤ ਕਾਰ ਬਾਜ਼ਾਰਾਂ ਦੇ ਬਈ ਅਸੀਂ ਬਾਗੇ, ਜਿੱਥੇ ਗੱਲ ਕਰਾਂ ਵੀ ਨਾ ਤਾਂ ਸਾਨੂੰ 2 ਜਾਂ 3 ਤੋਂ ਵੱਧ ਵਰਨਾ ਮਿਲਦੀਆਂ, ਨਾ 1 ਤੋਂ ਵੱਧ ਸਾਨੂੰ scorpio ਮਿਲਦੀਆਂ ਬਈ। ਪਰ ਅੱਜ ਤੁਹਾਡੇ ਵਾਸਤੇ ਬਾਬਾ ਮੇਲਾ ਲਾਤਾ, scorpio ਵੀ ਵਾਧੂ ਨੇ ਤੇ ਵਰਨਾ ਵੀ ਕਾਰਾਂ ਵਾਧੂ ਨੇ। ਆਹ ਚੈੱਕ ਕਰ ਲਓ ਬਈ ਹਨਾ, scorpio ਕਾਰਾਂ, 5 scorpio ਆਪਣੇ ਲਵੇ ਇਸ ਟਾਈਮ ਇੱਥੇ ਖੜੀਆਂ ਨੇ ਤੇ ਪਾਈਪਲਾਈਨ ਦੇ ਵਿੱਚ ਕਿੰਨੀਆਂ?
ਪੰਜ ਪੰਜ ਦੇ ਆਲਰੇਡੀ ਅਲਾਏ ਇੰਸਟਾਲ ਹੋ ਰਹੇ ਨੇ।
5। ਹਾਂਜੀ,
ਪੰਜ ਕਾਰਾਂ ਆਪਣੇ ਕੋਲ ਖੜੀਆਂ ਨੇ। ਲੱਗ ਗਿਆ ਮਿੱਤਰੋ ਕਹਿੰਦੇ scorpio ਦਾ ਮੇਲਾ।
ਮੇਲਾ। 10 ਕਾਰਾਂ ਬਈ scorpio ਤੇ ਬਾਕੀ ਵਰਨਾ ਤੁਹਾਨੂੰ ਵਰਨਾ ਵੀ ਦਿਖਾਵਾਂਗੇ, 10 15 ਉਹ ਵੀ ਨੇ।
ਇੱਕ ਜਿਵੇਂ ਮਸ਼ਹੂਰੀ ਆਇਆ ਦੇ ਵਿੱਚ, ਇੱਕ ਛੋਟੀ ਜੀ ਮਸ਼ਹੂਰੀ ਦੇ ਵਿੱਚ ਖੜੀ ਆ 4x2 Thar.
Thar ਲੈ, ਜਿਹੜੀ
ਮਾਰੋ ਨਿਗਾਹ ਇੱਕ ਵਾਰ, ਸਾਹਮਣੇ ਖੜੀ ਆ ਤੁਹਾਡੇ ਥਾਰ।
ਥਾਰ ਕੰਪਨੀ ਦੇ ਵਿੱਚ ਤਾਂ ਇਹ ਬੰਦ ਹੋ ਗਈ, ਮਿਲੀ ਜਾਂਦੀ ਹੈ ਪਰ ਬਲੈਕ 'ਚ, ਹਨਾ ਬਈ।
ਬਿਲਕੁਲ ਬਾਈ, PB 31 number ਆ, ਨੰਬਰ ਸੋਹਣਾ 0717, ਅਲਾਏ ਲੱਗੇ ਹੋਏ ਨੇ, ਰੇਟ ਵੀ ਛੋਟਾ ਜਿਹਾ ਤੇ ਕਾਰ ਹੈਗੀ ਆ ਵੱਡੀ।
ਤੇ ਆਪਣੇ ਲਵੇ ਇਹ ਵੀ ਖੜੀ ਹੈ। ਹਾਂ ਹਾਂ, ਠੀਕ ਹੈ, ਵੱਡੀ। ਤੇ ਗੱਲ ਕਰਾਂ ਵੀ ਹੁਣ ਆਪਾਂ ਆਪਣੇ ਜਿਹੜੇ ਮਿੱਤਰਾਂ ਕਹਿੰਦੇ ਨੇ ਵੀ ਯਾਰ ਸਾਨੂੰ ਲੋ ਬਜਟ 'ਚ ਕਾਰਾਂ ਦੇ ਦਿਓ, ਲੋ ਬਜਟ ਦੀਆਂ ਕਾਰਾਂ ਵੀ ਹੈਗੀਆਂ ਨੇ। ਤੁਹਾਨੂੰ ਮੈਂ ਸਾਰੀਆਂ ਕਾਰਾਂ ਦਊਂਗਾ। ਆਹ scorpio ਵੀ ਤੁਹਾਨੂੰ ਮੈਂ ਦਿਖਾਊਂਗਾ
ਆਪਣੇ ਕੋਲੇ 7 ਲੱਖ ਦੀ scorpio ਵੀ ਖੜੀ ਆ, ਸਿਰਫ 7 ਲੱਖ ਦੀ।
7 ਲੱਖ ਦੀ। ਠੀਕ ਹੈ,
7 ਲੱਖ ਦੀ ਯਾਰ ਬਰੀਜ਼ਾ ਕਰੇਟਾ ਨਾਰਮਲ ਗੱਲ ਆ, ਪਰ 7 ਲੱਖ ਦੇ ਵਿੱਚ ਆਪਾਂ ਦੇ ਦਾਂਗੇ ਤੁਹਾਨੂੰ scorpio.
ਹਾਂ ਹਾਂ, scorpio. ਤੇ ਤੁਹਾਨੂੰ ਬਈ ਸਾਰੀਆਂ ਕਾਰਾਂ ਦਿਖਾਊਂਗਾ। ਪਹਿਲੀ ਕਾਰ ਵੀ ਜਿਹੜੀ ਸਭ ਦੀ ਹਰਮਨ ਪਿਆਰੀ ਕਾਰ ਹੁੰਦੀ ਹੈਗੀ, ਛੋਟੀ ਕਾਰ, ਇਧਰ ਦਿਖਾ ਦਿੰਦਾ ਮੈਂ।
ਛੋਟੇ ਆਪਾਂ ਸਟਾਰਟਿੰਗ ਤੋਂ ਜਿਵੇਂ 1 2 3 ਤੋਂ ਗਿਣਤੀ ਚੱਲਦੀ ਹੁੰਦੀ ਆ, 1 2 ਤੋਂ ਗਿਣਤੀ ਚੱਲਦੀ ਹੁੰਦੀ, ਉਵੇਂ ਹੀ ਆਪਣੀਆਂ ਆਲਟੋ K10 ਤੋਂ ਆ ਬਈ ਖੜੀ ਆ ਆਲਟੋ K10 2011, alloy ਦੇ ਵੀ ਲੱਗੇ ਹੋਏ ਨੇ।
ਹਾਂ ਹਾਂ ਹਾਂ, model ਠੀਕ ਹੈ।
ਅਲਾਏ ਵਾਲੀ ਘਾਟ ਨਹੀਂ ਛੱਡਦੇ, ਅਲਾਏ ਤਾਂ ਆਲਟੋ 'ਚ ਵੀ ਮਿਲਣਗੇ।
ਲਾਏ ਸਾਰੇ ਲਗਭਗ ਸਾਰੀਆਂ ਦੇ ਉਰੇ ਲਾਏ ਮਿਲਣਗੇ ਬਈ ਹਨਾ।
ਬਿਲਕੁਲ ਬਾਈ ਜੀ, 11 1,75,000 ਰੁਪਇਆ,
ਮਾਡਲ ਆ 2011, ਪੈਸੇ 1,75,000 ਰੁਪਏ ਦੇ ਵਿੱਚ K10 ਬਈ। ਆਹ
2011 ਮਾਡਲ, ਸੇਮ ਰੇਟ ਹੈ ਜੀ। ਹਾਂਜੀ,
1,75,000 ਰੁਪਇਆ, ਠੀਕ ਆ। ਆ ਖੜੀ ਆ ਇਨੋਵਾ ਆਪਣੀ ਐ ਵੀ
ਇਨੋਵਾ ਵੀਰੇ ਨੋ ਪਾਸਿੰਗ, 1,25,000 ਦੀ ਕਾਰ, 1.25 ਲੱਖ ਦੀ।
1.25 ਲੱਖ, 1.25 ਲੱਖ ਰੁਪਈਆਂ ਦੀ ਇਨੋਵਾ ਤੇ ਅਲਾਏ ਕਾਰ ਨੂੰ ਪਏ ਹੋਏ ਨੇ। ਇਹ ਵੀ ਕਾਰ ਤੁਸੀਂ ਲੈ ਜਾ ਸਕਦੇ ਹੋ ਬਈ ਹਨਾ।
ਬਿਲਕੁਲ ਜੀ।
ਆਓ ਆ ਗਈ ਡਿਊਲ ਸਲੈਂਸਰ ਦੇ ਵਿੱਚ ਆਪਣੇ ਲਈ ਆ ਮਰਸੀਡੀਜ਼ ਦੀ।
ਉਹ ਆ ਗਈ C 250 ਮਰਸੀਡੀ ਆ ਗਈ 2013 ਮਾਡਲ ਦੇ ਵਿੱਚ।
ਹਾਂਜੀ ਹਾਂ, ਠੀਕ ਹੈ, 13 ਮਾਡਲ। ਲੈ ਵੀ ਕਾਰ ਚੈੱਕ ਕਰ ਲਓ, 13 ਮਾਡਲ, ਤੇ ਵਧੀਆ ਕਾਰ ਤੁਹਾਡੇ ਸਾਹਮਣੇ ਬਈ ਹਨਾ।
ਕਾਰ ਚੈੱਕ ਕਰ ਲਓ, ਕਾਰ ਬਹੁਤ ਸੋਹਣੀ ਆ ਬਾਈ।
ਤੇ ਆਹ ਕਾਰ ਤੁਸੀਂ ਲਿਜਾ ਸਕਦੇ ਹੋ, ਅੰਦਰੋਂ ਚੈੱਕ ਕਰ ਲਓ ਕਾਰ, ਅੰਦਰੋਂ ਵਧੀਆ ਫੀਚਰ ਵਰਕਿੰਗ 'ਚ।
ਬਿਲਕੁਲ ਸਾਰੇ ਫੀਚਰ ਆਲ ਵਰਕਿੰਗ 'ਚ ਨੇ, ਆਟੋਮੈਟਿਕ ਆ।
ਠੀਕ ਹੈ।
ਤੇ C250 8 ਲੱਖ ਰੁਪਇਆ,
50 ਪੈਸੇ 8 ਲੱਖ ਰੁਪਏ, ਸਿਰਫ ਔਰ ਸਿਰਫ 8 ਲੱਖ ਰੁਪਈਆਂ ਦੇ ਵਿੱਚ ਮਰਸੀਡੀਜ਼ 250 ਬਾਈ।
ਅਲਾਈ ਟਾਇਰ ਨਵੇਂ।
ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਟਾਇਰ ਵੀ ਨਵੇਂ ਪਏ ਨੇ ਬਾਈ। ਆ ਤਾਂ ਹੈਗੀ ਹੈਗੀ ਆ 1.25 ਲੱਖ ਰੁਪਈਆਂ ਦੀ, ਅੱਗੇ ਵਿਆਹ ਦਾ ਸੀਜ਼ਨ ਆ, ਜੇ ਕਿਸੇ ਨੇ ਕਾਰ ਲੈ ਜਾਣੀ ਆ। ਤੇ ਆ ਆ ਗਈ ਆਪਣੇ ਲਵੇ ਬਲੀਨੋ ਮਾਡਲ।
ਬਲੀਨੋ ਮਾਡਲ ਬਾਈ ਜੀ ਹੈਗੀ ਹੈ 2015,
ਪੈਸੇ
ਪੈਸੇ ਬਾਈ 4 ਲੱਖ ਰੁਪਇਆ।
15 ਮਾਡਲ ਤੇ 4 ਲੱਖ ਰੁਪਈਆ। ਲੈ ਵੀ ਆਹ ਕਾਰ ਲੈ ਜਾਓ।
ਇਹ ਬਾਈ ਆਪਾਂ ਨੰਬਰ ਲਵਾ ਕੇ ਦੇਵਾਂਗੇ, PV number 1.5 ਲੱਖ ਰੁਪਏ ਦੇ ਵਿੱਚ, PV number with passing 5 ਸਾਲਾਂ ਦੀ, 2010।
ਹਾਂ, 1.5 ਲੱਖ ਰੁਪਈਆਂ ਦੇ ਵਿੱਚ i10 ਮਾਡਲ 10 ਮਾਡਲ, ਪਾਸਿੰਗ ਦੇ ਨਾਲ 1.5 ਲੱਖ ਰੁਪਈਆਂ ਦੀ ਚਿੱਟੇ ਰੰਗ ਦੀ ਬਈ ਵਧੀਆ ਕਾਰ ਬਈ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਤਾਂ ਆਹ ਕਾਰ ਲਿਜਾ ਸਕਦੇ ਹੋ, ਪੰਜਾਬ ਨੰਬਰ ਕਰਾ ਕੇ।
ਤੇ 2023 ਮਾਡਲ, PB 31 number, ਥਾਰ ਆ 4x2 alloy install ਨੇ ਵਿੱਚ, ਤੇ ਰੇਟ ਹੈਗਾ ਕਾਰ ਦਾ 13,20,000 ਰੁਪਇਆ।
ਹਾਂਜੀ, ਠੀਕ ਹੈ, ਠੀਕ ਹੈ। 13 20, ਲਓ ਜੀ, 13 ਲੱਖ ਤੇ 20 ਹਜ਼ਾਰ ਰੁਪਈਆਂ ਦੀ ਥਾਰ 23 ਮਾਡਲ, 23 ਮਾਡਲ ਥਾਰ ਲਿਜਾ ਸਕਦੇ ਹੋ।
ਹਾਂਜੀ,
Owner first, Second owner.
owner second.
ਲਓ ਜੀ, 1 2 3 4 ਤੇ 5, 5 scorpio ਕਾਰਾਂ
ਤੇ 2 3 4 5, ਪੰਜਵੀਂ ਕਾਰ ਹੈਗੀ ਹੈ ਜੀ S10 2017 ਆ 2014 ਮਾਡਲ, ਓਨਰ ਸੈਕੰਡ, ਰੁਪਈਆ 7 ਲੱਖ।
S10। ਹਾਂਜੀ, ਠੀਕ ਹੈ। 7 ਲੱਖ S10, 7 ਲੱਖ ਰੁਪਈਆਂ ਦੀ scorpio, ST number ਆ ਬਈ ਹਨਾ, ਹਰਿਆਣੇ ਦਾ ਤੇ ਪੰਚਕੂਲੇ ਦਾ, ਇਹ ਅੱਧਾ ਪੰਜਾਬ ਦਾ ਨੰਬਰ ਹੈ ਮੰਨ ਲਓ ਬਈ ਹਨਾ।
S10 7 lakh ਰੁਪਏ ਦੀ। ਹਾਂ, ਅੱਧਾ ਪੰਜਾਬ ਦਾ ਨੰਬਰ ਹੈ ਇਹ। ਐ ਮੰਨ ਲਓ ਵੀ ਅੱਧੇ ਪੰਜਾਬ ਦੇ ਵਿੱਚ ਵਰਤਣ ਦੇ ਵਿੱਚ ਆਉਂਦਾ ਅੱਧਾ।
ਜਿਹੜੇ ਮੇਰੇ ਭਾਈ ਆਪਣਾ ਮੋਹਾਲੀ ਚੰਡੀਗੜ੍ਹ ਦੇ ਆਪਣਾ ਆਡੀਅੰਸ ਬਹੁਤ ਆ, ਉਧਰਲਾ ਕੋਈ ਮੇਰਾ ਭਾਈ ਹੈਗਾ ਤਾਂ ਸਿਰਫ ਤੁਹਾਡਾ 5-5000 ਰੁਪਏ ਲੱਗਣਾ ਨਾਮ ਕਰਾਉਣ ਤੇ। ਆਹ ਕਾਰ ਤੁਸੀਂ ਲੈ ਜਾ ਸਕਦੇ ਹੋ, ਤੁਹਾਡਾ ਲੋਕਲ ਨੰਬਰ ਹੋ ਜੂ। 7 ਲੱਖ ਰੁਪਈਆਂ ਦੇ ਵਿੱਚ S10 ਬਾਈ।
S10 ਪੱਕੀ ਆ, ਕੋਈ ਕਨਵਰਟਡ ਨਹੀਂ ਹੈਗੀ।
ਠੀਕ ਹੈ,
S10 second owner, 7 lakh ਰੁਪਈਆ।
7 ਲੱਖ ਰੁਪਈਆਂ ਦੀ
ਤੇ ਆਹ ਖੜੀ ਆ S10 black ਰੰਗ ਦੀ,
ਬਲੈਕ ਕਲਰ ਦੇ ਵਿੱਚ, ਬਲੈਕ ਦੇ ਵਿੱਚ ਪੰਜ ਖੜੀਆਂ ਨੇ ਆਪਣੇ ਲਈ ਬਾਈ, ਪੰਜ। ਠੀਕ ਆ, ਇਹ
ਇਹ ਬਾਈ ਜੀ ਹੈਗੀ ਆ 10.25 ਲੱਖ ਰੁਪਏ ਦੀ ਕਾਰ,
10.25 ਲੱਖ ਰੁਪਈਆਂ ਦੀ, ਮਾਡਲ 2016, 11ਵਾਂ ਮਹੀਨਾ।
ਫਸਟ ਓਨਰ। ਚੱਲੀ ਪਤਾ ਕਿੰਨੀ ਹੋਈ ਆ?
ਕਿੰਨੀ
ਔਨ ਰਿਕਾਰਡ ਵੀਡੀਓ ਦੇ ਵਿੱਚ ਤੇ ਔਨ ਰਿਕਾਰਡ ਏਜੰਸੀ ਦੇ ਵਿੱਚ 73,000।
ਸਿਰਫ।
ਬਿਲਕੁਲ।
ਆਜੋ ਅੰਦਰੋਂ ਦਿਖਾ ਦਾਂ ਇੱਕ ਵਾਰ ਬਾਈ ਮੈਂ।
ਇੰਟੀਰੀਅਰ ਦਿਖਾਓ ਕਾਰ ਵੀ ਕਿੰਨੀ ਯਾਰ ਨਵੀਂ ਆ।
ਹਾਂ, ਇੰਟੀਰੀਅਰ ਚੈੱਕ ਕਰ ਲਓ, ਇੰਟੀਰੀਅਰ ਬੜਾ ਸੋਹਣਾ ਬਈ ਹਨਾ। ਤੇ ਇੱਕ ਵਾਰ ਇਦਾਂ ਹੀ ਦਿਖਾ ਦੇ ਬਈ, ਤੇ ਚੈੱਕ ਕਰ ਲਓ ਬਈ, ਬਹੁਤ ਬਹੁਤ ਵਧੀਆ ਕਾਰ ਪਈ ਆ।
ਬਿਲਕੁਲ ਵੀਰੇ,
ਜੇ ਕਿਸੇ ਨੇ ਕਾਰ ਲੈ ਜਾਣੀ ਆ, ਆਹ ਕਾਰ ਤੁਸੀਂ ਲਿਜਾ ਸਕਦੇ ਆ ਬਈ।
ਜੈਨੂਅਨ ਪੇਂਟ ਦੀ ਕਾਰ ਆ, ਅਲਾਏ ਟਾਇਰ ਵੀ ਦਿਖਾ ਦਿਓ ਇੰਸਟਾਲ ਨੇ ਵਿੱਚ।
ਠੀਕ ਹੈ। ਹੂੰ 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 10.25 ਲੱਖ ਰੁਪਈਆਂ ਦੀ ਬਈ, 18 ਇੰਚੀ ਅਲਾਏ ਦੇ ਵਿੱਚ ਪਏ ਹੋਏ ਨੇ ਬਈ।
10.25 ਲੱਖ ਰੁਪਏ ਦੀ ਕਾਰ ਆ। ਬਿਲਕੁਲ। ਆ 2020 ਮਾਡਲ ਆ ਗਈ ਜੀ S9, Convert ਹੈਗੀ S11 classic ਦੇ ਵਿੱਚ, ਤੇ ਕਾਰ ਬਹੁਤ ਸੋਹਣੀ ਹੈ ਵੀ, 73,000 ਦੀ ਚੱਲੀ ਆ, original first owner, ਲਾਈਟ ਟਾਇਰ ਵੀ ਜਮਾਂ ਨਵੀਂ ਕਾਰ ਆ ਯਾਰ।
ਤੇ ਆ ਆ ਗਏ 20 ਮਾਡਲ S9। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਵੀ ਫਸਟ ਓਨਰ ਕਾਰ, ਲਾਏ ਟਾਇਰ ਚੈੱਕ ਕਰ ਲਓ, ਵਧੀਆ ਪਏ ਹੋਏ ਨੇ। ਤੇ ਮਤਲਬ ਇਹ ਕਾਰਾਂ ਇਦਾਂ ਦੀਆਂ ਨਾ, ਟਰਾਈ ਲੈਣ ਦੀ ਲੋੜ ਨਹੀਂ,
ਬਿਲਕੁਲ ਵੀਰੇ, ਨਵੀਂ ਕਾਰ ਆ। ਆ ਇੱਕ ਵਾਰੀ ਡਿੱਗੀ ਚੱਕ ਕੇ ਦੇਖੋ, ਡਿੱਗੀ ਖੋਲ ਕੇ ਦੇਖੋ, ਸੀਟਾਂ ਤੋਂ ਹਜੇ ਤੱਕ ਲਫਾਫੇ ਵੀ ਨਹੀਂ ਉਤਰੇ ਮਿੱਤਰੋ।
ਲਿਫਾਫੇ ਵੀ ਨਹੀਂ ਉਤਰੇ। ਆ ਚੈੱਕ ਕਰ ਲਓ, ਆ ਚੈੱਕ ਕਰ ਲਓ, ਨਾ ਤਾਂ ਇਹਦੇ ਲਿਫਾਫੇ ਉਤਰੇ ਨਾ, ਚੈੱਕ ਕਰੋ, ਬਿਲਕੁਲ ਨਵੀਂ ਕਾਰ ਪਈ ਹੈ, ਨਵੀਂ।
ਆ ਚੈੱਕ ਕਰੋ ਵੀਰੇ ਇੱਕ ਵਾਰੀ, ਆ ਦੇਖੋ ਬਈ ਜਮਾ
ਇੱਧਰ ਹੀ ਦਿਖਾ ਦੇਣਾ, ਚਲੋ ਆ ਪਏ ਨੇ, ਲਿਫਾਫੇ ਵੀ ਨਹੀਂ ਉਤਰੇ ਕਾਰਾਂ ਤੋਂ ਬਈ, ਤੇ ਰੇਟ ਇੰਨੇ ਤੋੜ ਤੇ ਵੀ ਬਸ ਲੈ ਜਾਓਗੇ ਤੁਸੀਂ ਮਤਲਬ।
ਬਿਲਕੁਲ ਬਈ scorpio ਦੀ ਆਲ ਵੈਰਾਈਟੀ ਆਪਣੇ ਕੋਲੇ ਮੌਜੂਦ ਆ ਤੇ ਨਾਲ ਹੀ ਖੜੀ ਆ ਕਲਾਸਿਕ ਦੇ ਵਿੱਚ ਕਨਵਰਟ ਤੇ ਕਾਰ ਇਹ ਵੀ S6 plus ਆ।
ਹੂੰ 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 ਹਾਂਜੀ,
ਐਂ ਲਾ ਵੀ ਹੁਣ ਕਲਾਸਿਕ ਦੇ ਬਰਾਬਰ ਦੀ ਕਾਰ ਆ ਇਹ, 2016 ਮਾਡਲ, ਪਹਿਲੇ ਨਾਂ ਦੀ।
ਹਾਂ ਸਹੀ ਗੱਲ ਹੈ। ਮਤਲਬ ਗੱਲ ਕਰਾਂ ਵੀ ਪੈਸੇ ਘੱਟ ਤੇ ਫੀਲ ਤੁਹਾਡਾ ਕਲਾਸਿਕ ਦਾ ਬਈ, ਹਨਾ?
ਬਿਲਕੁਲ। ਆਹ ਦੇਖੋ ਲਾਈਟਾਂ ਦੇਖੋ ਕਰਦੀਆਂ, ਇਹ ਲਾਈਟਾਂ ਤੇ ਆਪਾਂ ਰੁਪਈਆ ਲਾਇਆ ਫੁੱਲ, ਕਲਾਸਿਕ ਵਾਲੀਆਂ ਲਾਈਟਾਂ ਪਾਈਆਂ ਨੇ ਇਹਦੇ ਵਿੱਚ, ਜਮਾ ਬਿਲਕੁਲ ਬ੍ਰਾਂਡ ਨਿਊ।
ਹਾਂ, ਹੂੰ ਹੂੰ ਨਵੀਆਂ ਲਾਈਟਾਂ, ਅੰਡਰ 10 ਲੱਖ,
ਹਾਂ, ਤੇ ਆਹ ਦੇਖੋ ਜੀ ਅੰਡਰ 10 ਲੱਖ।
ਗ੍ਰਿਲ ਵਗੈਰਾ ਸਾਰਾ ਕੁਝ ਓਕੇ ਆ।
ਤੇ ਆਹ ਦੇਖੋ ਵੀ ਜਿਹੜਾ ਬੰਪਰ ਹੈਗਾ ਇਹ ਕਲਾਸਿਕ ਵਾਲਾ, ਤੇ ਕਾਰ ਬਹੁਤ ਸੋਹਣੀ ਹੈ ਜੀ।
ਹੂੰ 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 ਅੱਛਾ, ਕਿੰਨੇ ਪੈਸਿਆਂ ਦੀ, ਮਾਡਲ ਕਿੰਨਾ?
10 ਲੱਖ ਰੁਪਏ ਦੀ ਕਾਰ ਜੀ।
ਪੂਰੇ ਪੂਰੇ 10 ਲੱਖ ਰੁਪਈਆਂ ਦੀ ਕਾਰ ਹੈ, ਲਾਈਟਾਂ ਨਵੀਆਂ, ਅਲਾਏ ਨਵੇਂ, ਟਾਇਰ ਵਧੀਆ ਪਏ ਨੇ, ਅੰਦਰੋਂ ਸੀਟ ਕਵਰ ਡਨ।
ਯਾਰ ਜਿਵੇਂ ਆਪਾਂ ਸੋਚ ਕੇ ਬੰਦਾ ਆਉਂਦਾ ਵੀ ਆਪਾਂ ਨੇ scorpio ਲੈਣੀ ਆ, ਤਾਂ scorpio ਵਾਲਾ ਵੀਰਾ ਖਾਲੀ ਨਹੀਂ ਮੁੜਦਾ, ਕਿਉਂਕਿ ਆਪਣੇ ਕੋਲ ਵੈਰਾਈਟੀ ਹੈਗੀ ਆ, ਚੁਆਇਸ ਹੈਗੀ ਆ।
ਹਾਂ, ਹੂੰ ਹੂੰ ਵੈਰਾਈਟੀ ਆ। ਹੂੰ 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 ਹੂੰ
ਸਭ ਤੋਂ ਵੱਡੀ ਗੱਲ ਵੈਰਾਈਟੀ, ਚੁਆਇਸ। ਤੇ ਆਹ ਖੜੀ ਆ ਜੀ 40,000 ਔਨ ਰਿਕਾਰਡ ਚੱਲੀ, 6 ਗੇਅਰ ਦੇ ਵਿੱਚ S7, 40,000 on record ਚੱਲੀ ਹੋਈ ਕਾਰ ਆ ਜੀ, ਮੰਨਦੇ ਹੋ?
ਅੱਛਾ, S7, ਠੀਕ ਆ। ਮਾਡਲ ਕਿਹੜਾ?
ਮਾਡਲ 2017, First owner.
17 ਮਾਡਲ। ਲਓ ਜੀ, 17 ਮਾਡਲ, ਫਸਟ ਓਨਰ। ਤੇ ਅੰਦਰੋਂ ਦਿਖਾ ਦਾਂ ਤੁਹਾਨੂੰ ਇੱਕ ਵਾਰ, ਆ ਜਾਓ, ਅੰਦਰੋਂ ਚੈੱਕ ਕਰ ਲਓ, ਅੰਦਰੋਂ ਵਧੀਆ ਪਈ ਆ।
ਇੱਕ ਵਾਰੀ ਚੈੱਕ ਕਰ ਲਓ ਕਾਰ, ਬਹੁਤ ਡਬਲ ਚਾਬੀ ਹੈ ਕਾਰ ਦੀ ਤੇ ਕਾਰ ਬਹੁਤ ਸੋਹਣੀ ਹੈ ਜੀ।
ਹੂੰ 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 70 ਮੈਟ ਵਗੈਰਾ, ਮਤਲਬ ਕੁਛ ਨਹੀਂ ਕਰਾਉਣਾ ਬਈ ਤੁਹਾਨੂੰ ਹਨਾ। ਇਹਦੇ ਵੀ ਹਾਲ ਤੱਕ ਲਿਫਾਫੇ ਨਹੀਂ ਉਤਰੇ ਬਈ ਹਨਾ। ਨੀਚੋਂ ਚੈੱਕ ਕਰਾ ਦੇਣਾ ਤੁਹਾਨੂੰ ਬਈ, ਵਧੀਆ।
ਹਾਂ ਬਿਲਕੁਲ, ਆ ਨੀਚੇ
ਆ ਦੇਖੋ, ਮਤਲਬ ਆ ਹੁੰਦਾ ਨਾ ਜਿਹੜੀ ਚੀਜ਼ਾਂ ਇੱਥੋਂ ਇੱਥੋਂ ਲਿਫਾਫੇ ਨਹੀਂ ਉਤਰੇ।
ਇੱਥੋਂ ਪਤਾ ਲੱਗਦਾ, ਜੱਜਮੈਂਟ ਹੁੰਦੀ ਹੈ ਵੀ ਯਾਰ ਕਾਰ ਵਾਕਈ ਨਵੀਂ ਆ।
ਹਾਂ ਹਾਂ ਹੂੰ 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 ਲਓ ਜੀ, ਕਿਉਂਕਿ ਸੀਟ ਕਵਰ ਦਾ ਵਾਲਾ ਪਾੜ ਕੇ ਛੱਡ ਦਿੰਦਾ, ਬੈਠਦੇ ਨੇ, ਕਰਦੇ ਨੇ, ਉਹ ਤੰਗ ਕਰਦੀਆਂ ਨੇ ਬਈ ਹਨਾ।
ਬਿਲਕੁਲ ਵੀਰੇ।
ਤੇ ਆ ਦੇਖ ਲਓ ਬਈ, ਆਹ ਕਾਰ ਵਧੀਆ ਪਈ ਆ, ਮਾਡਲ 2017, ਤੇ ਪੈਸੇ ਕਾਰ ਦੇ
17, ਪੈਸੇ ਕਾਰ ਦੇ ਜੀ ਹੈਗੇ ਨੇ 11.5 ਲੱਖ ਰੁਪਈਆ।
11.5 ਲੱਖ ਰੁਪਿਆ। ਲਓ ਜੀ, 11 ਲੱਖ ਤੇ 50,000 ਰੁਪਏ ਰੇਟ ਆ। ਬਾਕੀ ਮੌਕੇ ਤੇ ਕੁਛ ਨਾ ਕੁਛ ਤੁਹਾਡਾ ਰਿਕਾਰਡ ਹੋ ਜਾਊਗਾ।
ਹਾਂ, ਮਾਨਦਾਨ ਹੋ ਜਾਊਗਾ, ਇੱਕ ਵਾਰੀ ਪਹੁੰਚੋ।
ਹਾਂ, ਉਹ ਨਾ ਚੱਕਰ ਮੰਨੋ ਤੁਸੀਂ। ਤੇ ਆ ਆ ਗਈ ਬਈ ਆਪਣੇ ਲਵੇ ਸਵਿਫਟ
2015 ਮਾਡਲ ਜੀ,
15 ਮਾਡਲ, ਪੈਸੇ?
ਇੱਕੋ ਰੇਟ, ਹਾਂ ਜਾਂ ਨਾ?
ਹਾਂ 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 ਹਾਂ, ਨਾਲ ਵਾਲਾ ਤਾਂ ਗੱਲ ਹੀ ਨਹੀਂ।
ਹਾਂ ਹੀ ਹਾਂ।
ਹਾਂ,
3,55,000 ਦੀ ਕਾਰ।
355 ਚ 15 ਮਾਡਲ, 2015 ਮਾਡਲ, 3,55,000 ਰੁਪਏ ਦੀ ਬਈ ਆਹ ਕਾਰ ਤੁਹਾਨੂੰ ਮਿਲ ਜਾਣੀ ਹੈ।
ਬਿਲਕੁਲ ਜੀ,
ਟਾਇਰ ਵਧੀਆ ਪਏ ਨੇ ਤੇ VDI ਹੈ ਨਾ?
VDI।
VDI। ਅੰਦਰੋਂ ਚੈੱਕ ਕਰ ਲਓ, ਆਹ ਦੇਖੋ, ਸੀਟ ਕਵਰ ਵਗੈਰਾ ਵਧੀਆ ਪਾਏ ਹੋਏ ਨੇ। ਕੁਛ ਨਹੀਂ ਤੁਹਾਨੂੰ ਕਰਾਉਣਾ, ਬਸ ਨਾਮ ਕਰਾਉਣਾ ਤੇ ਕਾਰ ਨੂੰ ਚਲਾਉਣਾ ਬਈ। ਵਧੀਆ ਕਾਰ ਹੈ, ਓਕੇ ਰਿਪੋਰਟ।
ਬਿਲਕੁਲ ਬਾਈ ਜੀ।
ਲਓ ਜੀ, ਸਿਆਜ ਆ ਆ ਗਈ 17 ਮਾਡਲ, ਇਹਦੇ ਪੈਸੇ?
ਸਿਆਜ ਖੜੀ ਆ 2017 ਮਾਡਲ, ਪਹਿਲੇ ਨਾਂ ਦੀ ਕਾਰ, 80,000 ਔਨ ਰਿਕਾਰਡ ਚੱਲੀ ਹੋਈ ਆ, 17 ਮਾਡਲ ਦਾ, ਫਸਟ ਓਨਰ ਆ ਜੀ, ਹਾਈਬ੍ਰਿਡ ਇੰਜਣ ਆ।
ਹਾਂਜੀ ਹਾਂਜੀ ਹੂੰ ਹੂੰ ਓਕੇ, 25-26 ਦੀ ਐਵਰੇਜ।
ਇਹਦੀ ਕਾਰ ਦੀ 25-26 ਦੀ ਐਵਰੇਜ ਆ।
ਪੈਸੇ ਕਾਰ ਦੇ 4.50।
4.5 ਲੱਖ ਰੁਪਏ ਜੀ।
ਲਓ ਜੀ, 4.50 ਦੇ ਵਿੱਚ ਲੈ ਜਾਓ। ਆਹ ਆ ਗਈ ਸਵਿਫਟ।
2013 ਮਾਡਲ ਜੀ, 3 ਲੱਖ ਰੁਪਏ ਦੀ ਕਾਰ।
ਹਾਂਜੀ ਹਾਂ, 13 ਮਾਡਲ।
ਹਾਂਜੀ
ਲਾ ਵੀ 13 ਮਾਡਲ, ਪੂਰੇ ਪੂਰੇ 3 ਲੱਖ ਰੁਪਈਆਂ ਦੀ ਕਾਰ ਹੈ। ਐਡਵੋਕੇਟ ਦਾ ਸਟicker ਲੱਗਿਆ ਸ਼ਾਇਦ ਐਡਵੋਕੇਟ ਦੀ ਉਹਦੀ ਬਾਈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ।
ਤੇ ਇਨੋਵਾ
ਅੱਛਾ, ਜਿਵੇਂ ਇਹ ਦਿੱਲੀ ਨੰਬਰ ਨੇ ਸਾਰੇ ਹਨਾ, ਕਈਆਂ ਦੇ ਵੀ ਕਿਸੇ ਦਾ ਪੰਜਾਬ ਨੰਬਰ ਸਾਰਿਆਂ ਦੇ, ਜਿਵੇਂ ਦਿੱਲੀ ਨੰਬਰ ਦੀ ਕਾਰਾਂ ਜਾਂ ਹਰਿਆਣੇ ਦੀਆਂ ਐਨਓਸੀਆਂ ਮਿਲ ਜਾਣਗੀਆਂ?
ਹਾਜ਼ਰ ਵੀਰੇ, ਐਨਓਸੀ ਹਫਤੇ ਦੇ ਵਿੱਚ ਵਿੱਚ ਹਾਜ਼ਰ ਹੋ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਖੜੀ ਹੈ ਜੀ ਜਾਉਂ ਦੂਧ ਦਾ ਝੋਟਾ।
ਆਹ ਪਹਿਲਾਂ ਆਹ ਦੇ ਦੀ ਆਹ ਦੱਸ ਦੇ।
ਪਹਿਲਾਂ ਇਨੋਵਾ ਕ੍ਰਿਸਟਾ ਖੜੀ ਹੈ ਜੀ, PB 65 ਨੰਬਰ, PB 65 Mohali,
ਹਾਂ, ਮੋਹਾਲੀ ਵਾਲੇ, ਆਪਣੇ Mohali ਵਾਲੇ ਭਾਈ ਨੇ 75 76 ਨੰਬਰ ਦੀ ਕਾਰ ਹੈ, ਬਿਲਕੁਲ ਨਵੀਂ।
2 2.4 G ਆ ਮਾਡਲ, 2019 ਮਾਡਲ ਆ ਜੀ।
ਠੀਕ ਹੈ, ਹਾਂ ਹਾਂ, ਓਕੇ। ਅੰਦਰੋਂ ਕਾਰ ਦਿਖਾ ਦੇ ਬਾਈ ਮਾੜਾ ਜਿਹਾ।
ਹਾਂ, 2.4 V ਕਾਰ ਆ ਤੇ ਕੈਪਟਨ ਸੀਟ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ, ਮੈਨੂਅਲ ਦੇ ਵਿੱਚ। ਬਾਈ ਗੱਲ ਕਰਾਂ ਵੀ ਜੇ ਕਿਸੇ ਬਾਈ ਨੇ ਫੀਲ ਲੈਣਾ, ਆਹ ਕਾਰ ਲਿਜਾ ਸਕਦੇ ਹੋ।
ਬਿਲਕੁਲ ਜੀ,
ਟੋਯੋਟਾ ਦਾ ਜਿਹੜਾ ਬ੍ਰਾਂਡ ਆ ਬਾਈ ਹਨਾ, ਇਹ ਮੰਨਿਆ ਪਰਮੰਨਿਆ ਬ੍ਰਾਂਡ ਆ, ਇਹਦੇ ਇੰਜਨ ਨੂੰ ਕੁਝ ਨਹੀਂ ਹੁੰਦਾ ਬਾਈ।
ਬਿਲਕੁਲ ਵੀਰੇ ਜੀ।
ਉਹੀ ਗੱਲ, ਦਾਦਾ ਲਏ ਤੇ ਪੋਤਾ ਵਰਤੇ, ਸਵੇਰੇ ਜਾਵੇ ਤੇ ਸ਼ਾਮ ਨੂੰ ਪਰਤੇ।
ਪਤੇ
ਲੈ ਵੀ ਠੀਕ ਆ, ਇਹੋ ਜਿਹਾ ਮਤਲਬ ਵੀ ਕੱਲਾ ਤੇਲ ਪਾ ਕੇ ਚੱਲਦੀ ਹੈ ਕਾਰ ਬਸ, ਵੀ ਬਿਨਾਂ ਸਰਵਿਸ ਤੋਂ 5-7 ਹਜ਼ਾਰ ਉੱਤੇ ਥੱਲੇ ਵੀ ਚਲਾ ਦਈਏ ਨਾ, ਇਹਨੂੰ ਫਰਕ ਨਹੀਂ ਪੈਂਦਾ।
ਬਿਲਕੁਲ ਕੋਈ ਫਰਕ ਨਹੀਂ
ਹਾਂ, ਅੱਛਾ, ਕਿਹੜਾ ਮਾਡਲ ਕਿਹੜਾ ਹੈ?
ਬਾਈ ਜੀ। 2.4 V ਆ, ਮਾਡਲ 19 ਆ 2000, ਪੈਸੇ 15.5 ਲੱਖ ਰੁਪਏ।
ਹਾਂ, ਪੈਸੇ? 15.5 ਲੱਖ ਰੁਪਏ, 19 ਮਾਡਲ ਇਨੋਵਾ 15.5 ਲੱਖ ਰੁਪਏ ਦੇ ਵਿੱਚ ਮੈਨੂਅਲ ਕਾਰ ਬਈ ਲੈ ਆ ਜਾਓ।
ਤੇ XUV ਖੜੀ ਆ ਅੱਗੇ, ਪੰਜਾਬ ਨੰਬਰ PB 13, ਬਹੁਤ ਸੋਹਣੀ ਕਾਰ ਆ।
SUV ਕਾਰ ਹੈ। ਹਾਂਜੀ ਹਾਂ, ਮਾਡਲ 13।
13, 80,000 ਚੱਲੀ ਹੋਈ ਆ ਜੀ, PB 13, 2014 ਮਾਡਲ, ਫਸਟ ਓਨਰ, ਤੇ ਰੇਟ ਹੈਗਾ 5.5 ਲੱਖ ਰੁਪਏ।
ਠੀਕ ਹੈ, ਠੀਕ ਹੈ, ਠੀਕ ਹੈ, 14 ਮਾਡਲ, ਠੀਕ ਹੈ, 5.5 ਲੱਖ ਰੁਪਏ, ਪੰਜਾਬ ਨੰਬਰ ਦੀ ਲਵੇ।
ਹਾਂਜੀ, ਪੰਜਾਬ ਨੰਬਰ,
ਆਹ ਕਾਰ ਲੈ ਜਾਓ ਤੁਸੀਂ। ਲੋਨ ਕਿੰਨਾ? ਅੱਛਾ, ਲੋਨ ਕਿੰਨਾ ਕੁ ਹੋ ਜਾਊਗਾ?
2 ਲੱਖ ਰੁਪਏ ਭਰ ਕੇ ਲੋਨ ਹੋ ਜੂਗਾ।
ਠੀਕ ਹੈ, ਜਿਹੜੀ ਕਾਰ ਬਈ ਮੈਂ ਗੱਲ ਕਰਾਂ ਵੀ, ਵੀ ਹਾਂ ਹਾਂ,
scorpio 3 ਲੱਖ ਰੁਪਏ ਭਰ ਕੇ, XUV ਚ 2 ਲੱਖ ਭਰ ਕੇ।
ਆਹ ਨਵੀਂ ਕਢਾ ਰੱਖੀ ਹੈ, ਕੀ ਗੱਲ?
ਆ ਨਵੀਂ ਖੜੀ ਹੈ 2025 ਮਾਡਲ,
25 ਮਾਡਲ
10,000 ਚੱਲੀ ਹੋਈ ਹੈ ਕਾਰ, ਸਿਰਫ 10,000,
ਸਿਰਫ। ਲਓ ਜੀ, 25 ਮਾਡਲ, 10,000 ਕਿਲੋਮੀਟਰ ਚੱਲੀ ਹੈ, ਹੰਡਾਈ ਦੀ ਵੈਨਿਊ ਕਾਰ ਬਈ। ਇਹ ਸਨਰੂਫ ਵਾਲਾ ਮਾਡਲ ਹੈ, ਪੈਟਰੋਲ ਦੇ ਵਿੱਚ ਨਾ?
ਪੈਟਰੋਲ ਦੇ ਵਿੱਚ ਆ ਜੀ, PB number ਆ, ਫਸਟ ਓਨਰ ਆ, 10,000 ਚੱਲੀ ਹੋਈ ਆ, ਪੈਸੇ 15 ਲੱਖ ਰੁਪਏ ਜੀ।
ਹਾਂ ਹਾਂ ਹਾਂ, ਓਕੇ। ਪੈਸੇ? 15 ਲੱਖ। ਅੱਛਾ, ਨਵੀਂ ਕਿੰਨੇ ਕੁ ਦੀ ਹੋਊਗੀ ਇਹ?
ਨਵੀਂ 17.5 ਲੱਖ ਦੀ ਹੈ ਜੀ, 2.5 ਲੱਖ ਰੁਪਏ ਦਾ ਫਾਇਦਾ ਹੁੰਦਾ।
17.5 ਲੱਖ ਰੁਪਏ ਦੀ। ਲਓ, 2.5 ਲੱਖ ਰੁਪਈਆਂ ਦਾ ਫਾਇਦਾ ਕਾਰ ਦੇ ਵਿੱਚ ਹੋ ਗਿਆ ਬਈ ਹਨਾ ਤੁਹਾਡਾ। ਤੇ ਆਜੋ
ਆ ਜਾਓ, ਹੁਣ ਤੁਹਾਨੂੰ ਵਰਨ ਵਾਲੇ ਸ਼ੋਰੂਮ 'ਚ ਲੈ ਕੇ ਚੱਲਦੇ ਆ।
ਵਰਨਾ ਵਾਲੇ ਸ਼ੋਰੂਮ ਦੇ ਵਿੱਚ ਲੈ ਚੱਲਦੇ ਆ ਤੁਹਾਨੂੰ ਬਈ। ਆਹ ਕਾਰ ਲੈ ਜਾਓ ਬਈ, ਜੇ ਕਿਸੇ ਨੇ ਕਾਰ ਲੈ ਜਾਣੀਆਂ ਨੇ। ਲਗਭਗ ਨਾ ਨਾ ਉਹਦੇ ਆਪਣੇ ਲਵੇ 7-8 ਵਰਨਾ ਕਾਰਾਂ ਖੜੀਆਂ।
ਬਿਲਕੁਲ ਜੀ, ਖੜੀਆਂ 10 ਵਰਨਾ ਹੈਗੀਆਂ ਨੇ ਆਪਣੇ ਕੋਲ।
ਹਾਂ, ਅੱਛਾ, ਆਹ K10 ਬਈ ਮਾਡਲ ਕਿੰਨਾ ਹੈ?
K10 ਬਾਈ ਜੀ ਹੈਗੀ ਆ 2013 ਮਾਡਲ, ਫਸਟ ਓਨਰ, 1,80,000 ਜੀ।
ਹਾਂ, 13 ਮਾਡਲ ਹੈ। ਪੈਸੇ? 1,80,000 ਰੁਪਏ। ਕਾਰ ਬਹੁਤ ਸੋਹਣੀ ਪਈ ਆ ਬਈ ਹਨਾ, ਨਵੀਂ ਕਾਰ ਪਈ ਆ ਬਿਲਕੁਲ।
ਬਹੁਤ ਬਿਲਕੁਲ ਜੀ।
ਤੇ ਆ ਵਰਨਾ?
ਵਰਨਾ 2016 ਮਾਡਲ ਹੈ ਜੀ, ਪੈਸੇ 5.5 ਲੱਖ ਰੁਪਏ।
ਪੈਸੇ? 5.5 ਲੱਖ ਰੁਪਈਆਂ ਦੇ ਵਿੱਚ 16 ਮਾਡਲ, ਅਲਾਏ ਟਾਇਰ ਵਧੀਆ ਪਾਏ ਹੋਏ ਨੇ ਤੇ ਕਾਰ ਤੁਸੀਂ ਲਿਜਾ ਸਕਦੇ ਹੋਗੇ। ਅੱਛਾ, ਜੇ ਕਈ ਵਾਰ ਜਿਵੇਂ ਕੋਈ ਬਾਹਰਲਾ ਬੰਦਾ ਹੁੰਦਾ ਬਈ ਨਾ, ਨੰਬਰ ਲਵਾਉਣਾ ਹੁੰਦਾ, ਸਭ ਲਵਾ ਦੋਗੇ ਕੀ ਵਾਰ?
ਸਭ ਕੁਝ ਵਿੱਚ ਇਨਕਲੂਡ ਕਰਾਵਾਂਗੇ ਜੀ।
ਇਨਕਲੂਡ ਹੋ ਜਾਊਗਾ ਸਾਰਾ।
ਇਹਨੂੰ ਤੁਸੀਂ ਹਾਜ਼ਰ ਨੰਬਰ ਦੇ ਪੈਸੇ ਅਗਲੇ ਲੱਗਣਗੇ ਪਾਰਟੀ ਦੇ, ਜਿਹੜੀ ਪਾਰਟੀ ਲਊਗੀ ਕਾਰ।
ਹਾਂ ਹਾਂ। ਅੱਛਾ, ਲੋਨ ਵਾਸਤੇ ਬੰਦੇ ਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਨੇ?
ਆਧਾਰ ਕਾਰਡ, ਪੈਨ ਕਾਰਡ ਤੇ ਮੰਨ ਕੇ 3 ਕੁ ਮੰਥ ਦੀ ਸਟੇਟਮੈਂਟ ਬੈਂਕ ਦੀ, ਜਿਹੜੇ ਬੈਂਕ 'ਚ ਮਤਲਬ ਅਕਾਊਂਟ ਵਾਈਜ਼ ਚੱਲ ਰਿਹਾ, ਤੇ ਸਿਬਲ ਸਕੋਰ ਅੱਛਾ ਹੋਣਾ ਚਾਹੀਦਾ, ਪ੍ਰੋਫਾਈਲ ਅੱਛੀ ਹੋਣੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ ਜੀ।
ਹਾਂ ਹਾਂ। ਹਾਂਜੀ ਹਾਂ ਹਾਂ ਹਾਂ। ਠੀਕ ਹੈ। ਬਾਕੀ ਹੋ ਗਈ ਤੁਹਾਡੀ ਨਾ ਡਾਊਨ ਪੇਮੈਂਟ ਜੇਬ 'ਚ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ।
ਤੇ ਆਹ i20 model?
i20 15 model ਹੈ ਜੀ, ਇਹ PB number ਕਰਵਾ ਕੇ ਦੇਵਾਂਗੇ ਆਪਾਂ, NOC ਦੀ ਹਾਜ਼ਰ ਆ।
ਹਾਂਜੀ, ਠੀਕ ਹੈ। ਪੈਸੇ?
5.5 ਲੱਖ ਰੁਪਏ ਦੀ ਵਿਦ ਨੰਬਰ।
5.5 ਲੱਖ ਰੁਪਏ ਦੀ, 15 ਮਾਡਲ ਵਿਦ ਪੰਜਾਬ ਨੰਬਰ, ਤੁਹਾਡੇ ਨਾਮ ਹੋ ਕੇ ਕਾਰ ਮਿਲ ਜੂ ਬਈ, ਹਨਾ? ਤੇ ਆਹ ਵਰਨਾ?
ਤੇ 60,000 ਚੱਲੀ ਹੋਈ ਵਰਨਾ, 2015 ਮਾਡਲ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ ਜੀ। ਹਾਂ ਹਾਂ ਹਾਂ।
5.5 ਲੱਖ ਦੀ ਆਪਾਂ ਹਾਂ ਜਾਂ ਨਾ ਚ ਦੇਣੀ ਹੈ।
5.5 ਲੱਖ ਰੁਪਈਆ ਦੀ ਯੈਸ ਨੋ ਕਾਰ ਬਈ।
ਜੈਸ ਨੋ ਚ। ਤੇ ਹੋਂਡਾ ਅਮੇਜ ਖੜੀ ਹੈ ਜੀ ਆਪਣੇ ਕੋਲ 17 ਮਾਡਲ
ਚੀਜ਼ ਹੈ। ਹਾਂ, ਅੱਛਾ, ਲਓ ਜੀ, 17 ਮਾਡਲ ਹੋਂਡਾ ਅਮੇਜ਼। 17 ਨਹੀਂ ਹੋਊਗੀ, ਨਵੀਂ ਸ਼ੇਪ ਹੈ, 18 ਹੋਊਗੀ।
ਨਾ, 18, 18, ਸੌਰੀ 18 ਜੀ,
17 ਚ ਆ ਗਈ ਜੀ ਇਹ? 18, ਹਾਂ, ਮੈਂ ਵੀ ਕਹਾਂ ਇਹ ਆਈ 18 ਚ ਹੈ ਇਹ।
18 ਮਾਡਲ ਹੈ ਜੀ, ਫਸਟ ਓਨਰ ਆ ਤੇ ਜੈਨੂਅਨ ਗੱਡੀ ਚੱਲੀ, ਜਮਾ ਨਵੀਂ ਗੱਡੀ ਆ, 5.5 ਲੱਖ ਦੀ ਗੱਡੀ।
ਹਾਂਜੀ ਹਾਂ। ਠੀਕ ਹੈ ਜੀ ਬਾਈ। 5.50 ਦੇ ਵਿੱਚ।
ਹਾਂਜੀ
ਲਓ ਜੀ, 5,50,000 ਰੁਪਈਆਂ ਦੇ ਵਿੱਚ ਵਧੀਆ ਕਾਰ, 18 ਮਾਡਲ, ਇਹ ਕਾਰ ਤੁਸੀਂ ਲੈ ਜਾ ਸਕਦੇ ਹੋਗੇ ਤੇ ਲੋਨ ਹੋ ਜਾਊਗਾ।
ਬਿਲਕੁਲ,
ਲੋਨ ਹੋ ਜੂ 1.5 ਲੱਖ ਦੇ ਕੇ, 2 ਲੱਖ?
2 ਲੱਖ ਰੁਪਏ ਦੇ ਕੇ ਲੋਨ ਹੋ
2 ਲੱਖ ਰੁਪਏ ਦੇ ਕੇ। ਉਰੇ ਮਤਲਬ ਜਿਹੜੀ ਕਾਰ ਹੋਊਗੀ, ਤੁਹਾਨੂੰ 2 ਲੱਖ ਰੁਪਏ ਡਾਊਨ ਪੇਮੈਂਟ ਦੇਣੀ ਪੈਣੀ ਹੈ ਬਈ, ਹਨਾ? ਬਾਕੀ ਤੁਹਾਡਾ ਲੋਨ ਕਰਵਾ ਦਾਂਗੇ।
ਬਿਲਕੁਲ।
ਆਹਾ ਵਰਨਾ?
ਵਰਨਾ ਬਾਈ ਜੀ ਇਹ ਹੈਗੀ 2014 ਮਾਡਲ, 6 ਏਅਰ ਬੈਗ ਦੇ ਵਿੱਚ, ਪੁਸ਼ ਟੂ ਸਟਾਰਟ ਆ, 5 ਲੱਖ ਰੁਪਏ ਦੀ ਕਾਰ,
ਹਾਂਜੀ ਹਾਂ। ਹਾਂਜੀ। ਪੂਰੇ ਪੂਰੇ 5 ਲੱਖ ਰੁਪਈਆਂ ਦੇ ਵਿੱਚ ਅਲਾਏ ਟਾਇਰ ਇਹਦੇ ਵੀ ਪਾਏ।
ਪ੍ਰੋਜੈਕਟਰ ਲਾਈਟਾਂ ਦੇ ਵਿੱਚ।
ਅਲਾਏ ਤਾਂ ਬਈ ਹਨਾ ਅੱਖਾਂ ਮੀਚ ਕੇ ਪਾ ਹੀ ਦਿੰਦੇ ਨੇ ਬਾਈ ਨਵੇਂ, ਬਸ ਵੀ ਲੈ ਜਾਓ।
ਬਸ ਜਿਵੇਂ ਗੱਡੀ ਦੀ ਲਾਈਟ ਜ਼ਰੂਰੀ ਆ, ਲਾਈਟਾਂ ਜ਼ਰੂਰੀ ਨੇ, ਸਟੀਅਰਿੰਗ ਜ਼ਰੂਰੀ ਆ, ਉਦਾਂ ਹੀ ਸਾਡੇ ਲਈ ਅਲਾਈ ਜ਼ਰੂਰੀ ਨੇ।
ਹਾਂ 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 ਹਾਂ। ਠੀਕ ਹੈ।
ਅਲਾਈ ਵੀ ਮਤਲਬ ਇਨਕਲੂਡ ਨੇ ਵਿੱਚ ਕਾਰਾਂ ਦੇ।
ਓਕੇ ਓਕੇ ਓਕੇ। ਆਹਾ ਮਾਡਲ?
ਇਹ ਬਾਈ ਜੀ 2016 ਮਾਡਲ
16 ਮਾਡਲ, ਠੀਕ ਹੈ।
ਤੇ 5,80,000 ਦੀ ਕਾਰ ਹੈ ਜੀ,
ਇਹ ਪੈਸੇ? 5,80,000 ਤੋਂ 16 model car, push to start ਹੈ। ਇਹ 6 ਏਅਰ ਬੈਗ ਤੇ।
6 ਏਅਰ ਬੈਗ ਜੀ, ਪੁਸ਼ ਬਟਨ ਸਟਾਰਟ।
ਠੀਕ ਹੈ ਜੀ ਬਾਈ। ਲਓ ਬਈ, ਚੈੱਕ ਕਰ ਲਓ।
ਤੇ ਅੱਗੇ ਆ ਗਿਆ ਬਲੈਕ ਬਿਊਟੀ
ਬਲੈਕ ਬਿਊਟੀ ਦੋ ਖੜੀਆਂ ਨੇ ਆਪਣੇ ਲਈ, ਇੱਕ ਵੈਂਟੋ ਆ ਤੇ ਇੱਕ ਵਰਨਾ। ਤੇ ਇਹ ਹਾਂਜੀ ਹਾਂ,
ਵਰਨਾ ਜੀ, 15 ਮਾਡਲ ਆ, ਫਸਟ ਓਨਰ ਆਈ, 580 ਦੀ ਕਾਰ।
5,80,000 ਰੁਪਈਆਂ ਦੇ ਵਿੱਚ।
ਤੇ ਅੱਗੇ ਖੜੀ ਹੈ ਵੈਂਟੋ, 3,25,000 ਦੀ ਆਫਰ ਤੁਹਾਡੇ ਪੇਜ ਤੇ, 3.25 ਲੱਖ ਦੀ, 13 ਮਾਡਲ ਆ।
ਹਾਂਜੀ ਹਾਂ। 3.25 ਲੱਖ ਰੁਪਏ ਦੇ ਬਾਈ, 3.25 ਲੱਖ ਰੁਪਈਆਂ 'ਚ 13 ਮਾਡਲ ਵੈਂਟੋ ਕਾਰ ਤੇ ਇਹ ਹੈਗੀ ਆ ਵਧੀਆ। ਤੇ ਦੋਨੇ ਕਾਰਾਂ ਬਾਈ ਬਹੁਤ ਵਧੀਆ ਨੇ, ਇਕੱਲੀਆਂ ਇਹੀ ਨਹੀਂ, ਜਿਹੜੀ ਆਪਾਂ ਤੁਹਾਨੂੰ ਪਿੱਛੇ ਦਿਖਾ ਕੇ ਆਏ ਤੁਹਾਨੂੰ, ਸਾਰੀਆਂ ਕਾਰਾਂ ਵਧੀਆ ਨੇ। ਤੇ ਹਲੇ ਜਿੰਨੀਆਂ ਆਪਾਂ ਕਾਰਾਂ ਦਿਖਾਤੀਆਂ, ਇੰਨੀਆਂ ਹੀ ਪਾਈਪਲਾਈਨ ਦੇ ਵਿੱਚ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ। ਹੋਮ ਡਿਲੀਵਰੀਆਂ ਵੀ ਹੁੰਦੀਆਂ ਨੇ, ਘਰੇ ਬੈਠੇ ਮੰਗਾਉਣੀ ਕਾਰ ਤੁਸੀਂ ਘਰੇ ਬੈਠੇ ਮੰਗਾ ਲਓ, ਜਿੱਥੇ ਤੁਹਾਡਾ ਜੀ ਕਰਦਾ, ਚਾਹੇ ਤੁਸੀਂ ਲੇਹ ਮੰਗਾ ਲਓ ਕਾਰ, ਚਾਹੇ ਲਦਾਖ ਮੰਗਾ ਲਓ।
ਚਾਹੇ ਪੰਜਾਬ ਮੰਗਾ ਲਓ, ਹਰਿਆਣਾ ਮੰਗਾ ਲਓ, ਜਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ PB 13 ਕਾਰ ਬਾਜ਼ਾਰ, ਮੂਣਕ, ਪਾਤੜਾਂ ਰੋਡ, ਜ਼ਿਲ੍ਹਾ ਸੰਗਰੂਰ।
ਹਾਂ, ਜ਼ਿਲ੍ਹਾ ਸੰਗਰੂਰ। ਸਤਿ ਸ਼੍ਰੀ ਅਕਾਲ।